ਗੋਆ ਦੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਪਿੰਡ ਆਸਾ ਬਾਨੋ ਵਿੱਚ ਈਦ ਉਲ ਫਿਤਰ ਦਾ ਤਿਉਹਾਰ ਮੁਸਲਮਾਨ ਭਾਈਚਾਰੇ ਦੇ ਨਾਲ ਮਿਲ ਕੇ ਮਨਾਇਆ ਗਿਆ। ਦੱਸ ਦੇਈਏ, ਇਸ ਮੌਕੇ ਤੇ ਪੂਰਵ ਵਿਧਾਇਕ ਜੋਗਿੰਦਰ ਪਾਲ ਨੇ ਸਾਂਝੀ ਵਾਰਤਾ ਦਾ ਸੰਦੇਸ਼ ਦਿੰਦਿਆਂ ਹੋਇਆਂ ਉਹਨਾਂ ਨੂੰ ਕਿਹਾ ਕਿ ਮੈਂ ਮੁਸਲਮਾਨ ਭਾਈਚਾਰੇ ਨੂੰ ਅਪੀਲ ਕਰਦਾ ਹਾਂ ਕਿ ਉਹ ਆਪਣੇ ਬੱਚਿਆਂ ਨੂੰ ਪੜ੍ਹਾਉਣ ਤਾਂ ਕਿ ਪੜ੍ਹ ਲਿਖ ਕੇ ਉਹ ਮੁਸਲਿਮ ਅ, ਸਮਾਜ ਦੀ ਤਰੱਕੀ ਕਰ ਸਕਣ ਤੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਤੇ ਇਸ ਮੌਕੇ ਤੇ ਉਹਨਾਂ ਨੇ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਮੁਸਲਮਾਨ ਭਾਈਚਾਰੇ ਨੂੰ ਈਦ ਦੀ ਮੁਬਾਰਕਬਾਦ ਵੀ ਦਿੱਤੀ। ਤੇ ਆਓ ਦੇਖਦੇ ਹਾਂ ਕਿ ਕੁਝ ਗੱਲਬਾਤ ਹੋਈ ਹੈ ਤੇ ਦੇਖਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਈਦ ਦਾ ਤਿਉਹਾਰ ਮਨਾਇਆ ਗਿਆ।
ਮੈਂ ਗੁੱਜਰ ਸਮਾਜ ਕਲਿਆਣ ਸਭਾ ਦਾ ਪ੍ਰੈਜ਼ੀਡੈਂਟ ਦਲਮੀਰ ਖਾਨ। ਅੱਜ ਈਦ ਉਲ ਫਿਤਰ ਦਾ ਤਿਉਹਾਰ ਜਿਹੜਾ ਬਹੁਤ ਧੂਮਧਾਮ ਦੇ ਨਾਲ ਮਨਾਇਆ ਗਿਆ ਔਰ ਤੁਹਾਡੇ ਮੈਂ ਮਾਧਿਅਮ ਰਾਹੀਂ ਪੂਰੇ ਹਿੰਦੁਸਤਾਨ ਨੂੰ ਪੂਰੇ ਹਿੰਦੁਸਤਾਨ ਨੂੰ ਈਦ ਮੁਬਾਰਕ ਦਿੰਦਾ ਹਾਂ। ਤੇ ਇੱਕ ਸੈਂਟਰ ਸਰਕਾਰ ਦਾ ਜਿਹੜਾ ਓਬਜੈਕਸ਼ਨ ਮੈਂ ਕਰਨਾ ਚਾਹੁੰਦਾ ਤੁਹਾਡੇ ਨਾਲ ਸਾਂਝਾ ਕਿ ਜਿਹੜਾ ਵਕਫ ਬੋਰਡ ਦੇ ਪਿੱਛੇ ਸੈਂਟਰ ਸਰਕਾਰ ਲੱਗੀ ਹੋਈ ਹੈ, ਇਹ ਅਮਨ ਸਕੂਨ ਤੇ ਭਾਈਚਾਰੇ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਇਹ ਆਪਣਾ ਕੰਮ ਕਰੇ ਔਰ ਧਰਮਰਥੀ ਜਗ੍ਹਾ ਦੇ ਨਾਲ ਛੇੜਖਾਨੀ ਨਾ ਕਰੇ। ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਈਦ ਮੁਬਾਰਕ ਤੁਹਾਨੂੰ ਮੇਰੇ ਵੱਲੋਂ।
ਅੱਸਲਾਮ ਅਲੈਕਮ। ਮੈਂ ਮੁਹੰਮਦ ਸ਼ਫੀ ਚੇਚੀ, ਮੁਸਲਿਮ ਰਾਸ਼ਟਰੀ ਮੰਚ ਸੰਯੋਜਕ ਪੰਜਾਬ। ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਈਦ ਉਲ ਫਿਤਰ। ਜਾਂ ਸਾਡੀ ਈਦ ਉਲ ਫਿਤਰ ਤੀਹ ਰੋਜ਼ੇ ਹੁੰਦੇ ਨੇ ਸਾਡੇ ਮਾਹ ਰਮਜ਼ਾਨ ਦੇ, ਉਹਦੇ ਬਾਅਦ ਤੀਹ ਰੋਜ਼ੇ ਦੇ ਬਾਅਦ ਈਦ ਉਲ ਫਿਤਰ ਆਂਦੀ ਹੈ। ਇਹ ਮਿੱਠੀ ਈਦ ਆਂਦੀ ਹੈ ਸੇਵੀਆਂ ਵਾਲੀ। ਤਾਂ ਮੈਂ ਅੱਜ ਈਦ ਉਲ ਫਿਤਰ ਦੇ ਦਿਹਾੜੇ ਤੇ ਸਭ ਨੂੰ ਸ਼ੁਭ ਕਾਮਨਾ ਦਿੰਦਾ ਹਾਂ, ਪੂਰੇ ਪੰਜਾਬ ਨੂੰ ਔਰ ਪੂਰੇ ਹਿੰਦੁਸਤਾਨ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਈਦ ਮੁਬਾਰਕ ਦੀ। ਉਹ ਸਾਰਿਆਂ ਨੂੰ ਈਦ ਮੁਬਾਰਕ। ਅਗਲੇ ਸਾਲ ਵੀ ਖੁਸ਼ੀ ਦੇ ਨਾਲ ਆਏ ਔਰ ਸਾਡਾ ਦੇਸ਼ ਖੁਸ਼ਹਾਲ ਰਹੇ ਔਰ ਬਹੁਤੀ ਬਹੁਤੀ ਤਰੱਕੀ ਕਰੇ। ਔਰ ਮੈਂ ਇਹੀ ਦੁਆ ਕਰਦਾ ਹਾਂ ਆਪਣੇ ਦੇਸ਼ ਵਾਸਤੇ ਔਰ ਆਪਣੇ ਲੋਕਾਂ ਵਾਸਤੇ, ਪੂਰੇ ਹਿੰਦੁਸਤਾਨ ਦੇ ਲੋਕਾਂ ਵਾਸਤੇ, ਸਾਡਾ ਭਾਈਚਾਰਾ ਕਾਇਮ ਰਹੇ ਔਰ ਸਾਡਾ ਸਾਰੇ ਹਿੰਦੂ, ਮੁਸਲਮ, ਸਿੱਖ, ਈਸਾਈ ਦਾ ਸਾਰਿਆਂ ਦਾ ਏਕਤਾ ਮੁਹੱਬਤ ਬਣੀ ਰਹੇ। ਮੈਂ ਇਸੇ ਨਾਲ ਦੁਆ ਕਰਦਾ ਹਾਂ ਜੇ ਸਾਡਾ ਦੇਸ਼ ਖੁਸ਼ਹਾਲ ਰਹੇ। ਧੰਨਵਾਦ। ਅਸਲਾਮ ਅਲੈਕਮ, ਨਮਸਕਾਰ।
ਈਦਗਾਹ ਆਸਾ ਬਾਨੋ ਦੇ ਮਦੀਨਾ ਮਸਜਿਦ ਦੇ ਵਿੱਚ ਈਦ ਉਲ ਫਿਤਰ ਦੀ ਨਮਾਜ਼ ਅਦਾ ਕੀਤੀ ਗਈ।
ਜਿਸ ਦੇ ਵਿੱਚ ਸਾਰਿਆਂ ਨੇ ਧੂਮਧਾਮ ਨਾਲ ਹਿੱਸਾ ਲਿਆ ਅਤੇ ਦੇਸ਼ ਦੇ ਵਾਸਤੇ, ਦੇਸ਼ ਦੀ ਤਰੱਕੀ ਦੇ ਲਈ ਅਮਨ ਸ਼ਾਂਤੀ ਦੀ ਦੁਆ ਕੀਤੀ। ਤੇ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਜਿੰਨੇ ਵੀ ਗੁੱਜਰ ਸਮਾਜ ਕਲਿਆਣ ਸਭਾ ਦੇ ਮੈਂਬਰਾਂ ਨੇ, ਸਾਰਿਆਂ ਵੱਲੋਂ ਦੇਸ਼ ਭਰ ਨੂੰ ਈਦ ਦੀਆਂ ਮੁਬਾਰਕਾਂ।
ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਦਿਹਾੜੇ?
ਅੱਜ ਦੇ ਦਿਹਾੜੇ ਤੇ ਸੁਨੇਹਾ ਇਹ ਦੇਣਾ ਚਾਹੁੰਦੇ ਹਾਂ ਕਿ ਈਦ ਇੱਕ ਖੁਸ਼ੀ ਦਾ ਦਿਨ ਹੈ। ਜਿਸ ਤਰ੍ਹਾਂ ਅ- ਅਸੀਂ ਈਦ ਵਾਲੇ ਦਿਨ ਆਪਸੀ ਗਲੇ ਮਿਲ ਕੇ ਭਾਈਚਾਰਕ ਸਾਂਝ ਦੇ ਨਾਲ ਈਦ ਦਾ ਤਿਉਹਾਰ ਮਨਾ- ਮਨਾਉਂਦੇ ਹਾਂ, ਇਸੇ ਤਰ੍ਹਾਂ ਅਸੀਂ ਪੂਰਾ ਸਾਲ ਜਿਹੜਾ ਹੈ ਕਿ ਪੂਰੀ ਜ਼ਿੰਦਗੀ ਜਿਹੜੀ ਹੈ ਕਿ ਇਸ ਤਰ੍ਹਾਂ ਭਾਈਚਾਰਕ ਸਾਂਝ ਦੇ ਨਾਲ- ਦੇ ਨਾਲ ਨਿਭਾਈਏ, ਇਹ ਮੇਰਾ ਸੰਦੇਸ਼ ਹੈ। ਔਰ ਇਸ ਦੇ ਨਾਲ ਨਾਲ ਹੀ ਮੇਰਾ ਸੈਂਟਰ ਸਰਕਾਰ ਨੂੰ ਇੱਕ ਸੰਦੇਸ਼ ਹੈ ਕਿ ਸੈਂਟਰ ਸਰਕਾਰ ਸਰਕਾਰ ਦਾ ਜੋ ਕੰਮ ਹੈ ਉਹ ਸਰਕਾਰ ਆਪਣਾ ਕੰਮ ਕਰੇ, ਕਿਸੇ ਦੇ ਧਰਮ ਬਾਰੇ ਜਾਂ ਕਿਸੇ ਦੇ ਇਸ ਤਰ੍ਹਾਂ ਦੇ ਬਿੱਲ ਲਿਆ ਕੇ ਤਾਂ ਕਿ ਆਪਣਾ ਜੋ ਸਰਕਾਰ ਦਾ ਕੰਮ ਹੈ ਉਸ ਕੰਮ ਤੋਂ ਧਿਆਨ ਭਟਕਾਉਣ ਦੇ ਲਈ। ਸਰਕਾਰ ਦਾ ਕੰਮ ਹੈ ਬੇਰੁਜ਼ਗਾਰ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਦੇਵੇ। ਸਰਕਾਰ ਦੇ ਜਿਹੜੇ ਕੰਮ ਨੇ ਸਰਕਾਰ ਉਹ ਕੰਮ ਕਰੇ, ਨਾ ਕਿ ਕਿਸੇ ਦੇ ਧਰਮ ਪੱਖੀ ਇਸ ਤਰ੍ਹਾਂ ਦੇ ਬਿੱਲ ਪੇਸ਼ ਕਰੇ ਤਾਂ ਕਿ ਦੇਸ਼ ਦੇ ਵਿੱਚ ਅਮਨ ਸ਼ਾਂਤੀ ਨੂੰ ਖਤਰਾ ਰਹੇ। ਇਸ ਚੀਜ਼ ਤੋਂ ਮੈਂ ਸੰਦੇਸ਼ ਦੇਣਾ ਕਿ ਸਰਕਾਰ ਆਪਣਾ ਕੰਮ ਕਰੇ ਔਰ ਇਸ ਤਰ੍ਹਾਂ ਦੇ ਬਿੱਲ ਪੇਸ਼ ਨਾ ਕਰੇ। ਇਸ ਬਿੱਲ ਦਾ ਮੇਰੇ ਵੱਲੋਂ, ਸਾਰੇ ਸਾਰੇ ਜਿੰਨੇ ਮੁਸਲਿਮ ਸਮਾਜ ਵੱਲੋਂ, ਗੁੱਜਰ ਸਮਾਜ ਕਲਿਆਣ ਸਭਾ ਵੱਲੋਂ ਮੈਂ ਸਖਤ
ਅੱਜ ਈਦ ਦਾ ਔਰ ਦਸ ਤੀਹ ਰੋਜ਼ੇ ਤੇ ਇਕੱਤੀਵੇਂ ਦਿਨ ਜਿਹੜੇ ਸਾਡੇ ਮੁਸਲਮਾਨ ਭਾਈ ਗੁੱਜਰ ਬਰਾਦਰੀ ਉਹ ਈਦ ਮਨਾਉਂਦੇ ਆ। ਮੇਰੇ ਵੱਲੋਂ ਪੂਰੇ ਦੇਸ਼, ਪੂਰੇ ਵਰਲਡ ਦੇ ਵਿੱਚ ਜਿੰਨੇ ਵੀ ਸਾਡੇ ਮੁਸਲਮਾਨ ਭਾਈ ਨੇ, ਉਹਨਾਂ ਨੂੰ ਮੇਰੇ ਵੱਲੋਂ ਮੁਬਾਰਕ ਹੈ ਈਦ। ਔਰ ਰੱਬ ਅੱਗੇ ਮੇਰੀ ਪ੍ਰਾਰਥਨਾ ਹੈ, ਇਹ ਜਿਹੜਾ ਸਾਡਾ ਸਮਾਜ ਹੈ, ਇਹ ਸਮਾਜ ਦੇ ਉੱਤੇ ਰੱਬ ਦਾ ਮਿਹਰ ਭਰਿਆ ਹੱਥ ਰਵੇ, ਇਹ ਸਮਾਜ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਖਾਸ ਤੌਰ ਦੇ ਉੱਤੇ ਮੈਂ ਈਦ ਦੇ ਅੱਜ ਸ਼ੁਭ ਦਿਹਾੜੇ ਤੇ ਮੈਂ ਕਹਿ- ਕਹਿਣਾ ਚਾਹੁੰਦਾ, ਇਹ ਸਾਡਾ ਜਿਹੜਾ ਸਮਾਜ ਹੈ, ਇਹਨਾਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਜਿਹੜਾ ਹੈ ਵੱਧ ਤੋਂ ਵੱਧ ਪੜ੍ਹਾਓ ਔਰ ਜਿਸ ਵੇਲੇ ਸਮਾਜ ਦੇ ਵਿੱਚ ਬੱਚੇ ਪੜ੍ਹ ਜਾਂਦੇ ਆ, ਹਮੇਸ਼ਾ ਉਹ ਸਮਾਜ ਵੱਧਦਾ। ਤੇ ਫਿਰ ਅੱਜ ਸ਼ੁਭ ਦਿਨ ਦੇ ਉੱਤੇ ਮੈਂ ਇਹਨਾਂ ਸਾਰੇ ਮੁਸਲਮਾਨ ਭਰਾਵਾਂ ਨੂੰ ਈਦ ਦੀ ਮੁਬਾਰਕ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।